ਵੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਇਹਦੇ ਵਾਸਤੇ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਹੀ ਸਤਰਕ ਹੋਣਾ ਚਾਹੀਦਾ, because ਜੇ ਸਾਨੂੰ ਐਂ ਡੁਬੋਇਆ ਜਾਊਗਾ, ਸਾਡਾ ਨੁਕਸਾਨ ਕੀਤਾ ਜਾਊਗਾ, ਤਾਂ ਸਾਨੂੰ ਜਵਾਬਦੇਹੀ ਤਾਂ ਮੰਗਣੀ ਪੈਣੀ ਹੈ ਕਿਸੇ ਤੋਂ। ਤੇ ਜਵਾਬਦੇਹੀ ਦੇ ਵਿੱਚ ਸਾਰਿਆਂ ਨੂੰ ਇਹਦੇ 'ਚ ਇਕੱਠੇ ਹੋ ਕੇ ਕੋਈ ਉਪਰਾਲਾ ਕਰਨਾ ਚਾਹੀਦਾ। ਮਿਸਲ ਸਤਲੁਜ ਵੱਲੋਂ ਅਸੀਂ ਇਹ ਸੋਚਿਆ ਕਿ ਅਸੀਂ ਗਵਰਨਰ ਸਾਹਿਬ ਨੂੰ, ਅਸੀਂ ਡੁੱਬਣਾ ਉਹਦੇ ਕਰਕੇ ਅਸੀਂ ਆ, ਜੇ ਨੁਕਸਾਨ ਸਾਡਾ ਹੋਣਾ ਸਾਡੀ ਧਰਤੀ ਦਾ, ਤਾਂ ਉੱਥੇ ਪਾਣੀ ਚੱਲਣਾ ਹੈ ਜਾਂ ਨਹੀਂ ਚੱਲਣਾ, ਜਾਂ ਪਾਣੀ ਦਾ ਕੀ ਫੈਸਲੇ ਲੈਣੇ ਆ, ਉਹ ਤਾਂ ਪੰਜਾਬ ਲਵੇ ਨਾ। ਠੀਕ ਆ, ਉਹਦੇ ਵਿੱਚ ਬਾਕੀ ਜਿਹੜੀਆਂ ਸਟੇਟਾਂ ਇਨਵੋਲਵਡ।
ਪਰ ਉਹ ਜਾਂਦਾ ਪਾਣੀ ਤਾਂ ਬਹੁਤ ਸਾਰੀਆਂ ਸਟੇਟਾਂ ਨੂੰ ਜਾਂਦਾ ਉਹਦਾ।
ਨਹੀਂ, ਸਟੇਟਾਂ ਨੂੰ ਜਾਣਾ ਹੋਰ ਗੱਲ ਆ।
ਦਿੱਲੀ ਜਾਂਦਾ ਹੈਗਾ, ਹਰਿਆਣੇ ਜਾਂਦਾ, ਰਾਜਸਥਾਨ ਜਾਂਦਾ।
ਨਹੀਂ ਨਹੀਂ, ਉਹ ਤਾਂ ਸਿਰਫ ਬੈਨੀਫਿਟ ਲੈ ਰਹੇ ਆ ਨਾ ਉਹਦੇ। ਉਹਨਾਂ ਨੂੰ ਤਾਂ ਵੱਧ ਤੋਂ ਵੱਧ ਨੁਕਸਾਨ ਇਹ ਹੋ ਸਕਦਾ ਵੀ ਬੈਨੀਫਿਟ ਮਿਲੇ ਨਾ ਮਿਲੇ, ਪਾਰਟਿਸਪੇਸ਼ਨ ਹੋਵੇ ਉਹਨਾਂ ਦੀ, ਬਟ ਜਿਹੜਾ ਪ੍ਰਾਇਮਰੀ ਫੈਸਲਾ ਲੈਣ ਦਾ ਹੱਕ ਹੈਗਾ ਉਹ ਤਾਂ ਉਹਦਾ ਹੈ ਨਾ ਜਿਹਦਾ ਨੁਕਸਾਨ ਹੀ ਹੋ ਜਾਂਦਾ।
ਇਹ ਪਾਰਟਿਸਪੇਸ਼ਨ ਇਸ ਕਰਕੇ ਮੰਗਣਗੇ ਨਾ।
ਵੇਖੋ, ਇੱਕ ਗੱਲ ਆ ਕਿ ਵੀ ਤੁਹਾਨੂੰ ਆਹ ਚੀਜ਼ ਸਹੂਲਤ ਮਿਲੀ ਜਾਂ ਨਾ ਮਿਲੀ, ਇੱਕ ਸਾਲ ਉਹ ਘੱਟ ਵੱਧ ਮਿਲ ਗਈ, ਪਰ ਇੱਕ ਦਾ ਤਾਂ ਤਬਾਹੀ ਹੋ ਗਈ ਨਾ, ਇੱਕ ਦਾ ਤਾਂ ਜਾਨ ਮਾਲ ਹੀ ਖਤਮ ਹੋ ਗਿਆ, ਇੱਕ ਦਾ ਤਾਂ ਏਰੀਆ ਤਬਾਹ ਹੋ ਗਿਆ। ਸੋ ਜਿਹੜਾ ਪਹਿਲਾਂ ਸਿਸਟਮ ਸੀ ਘੱਟੋ ਘੱਟ ਉਸ ਸਟੇਟਸ 'ਤੇ ਤਾਂ ਆਵੇ, ਵੈਸੇ ਤਾਂ ਉਹ ਵੀ ਧੱਕਾ ਹੀ ਸੀ, ਪਰ ਉੱਥੋਂ ਤੱਕ ਦਾ ਸਟੇਟਸ ਕੋ ਤੱਕ ਤਾਂ ਲਿਆਂਦਾ ਜਾਵੇ, ਇਹ ਆਪਣੀ ਮੰਗ ਹੋਣੀ ਚਾਹੀਦੀ ਹੈ ਜੀ, ਤੇ ਇਹ ਮੰਗਾਂਗੇ ਵੀ ਆਪਾਂ।